ਹਾਂਜੀ, ਵਾਹਿਗੁਰੂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਲੋਬੀਆ ਦੀ ਸਬਜ਼ੀ, ਫਲੀਆਂ ਦੀ ਸਬਜ਼ੀ। ਜਿਹੜੇ ਬੀਜ ਅਸੀਂ ਉਹ ਵੀ ਵਿੱਚ ਆਪਾਂ ਨੇ ਕੱਟ ਲਏ ਜੀ, ਤੇ ਆਪਣੇ ਘਰੇ ਹੀ ਲੱਗਦੀਆਂ ਨੇ ਜੀ, ਹੁਣ ਥੋੜ੍ਹੇ ਜਿਹੇ ਘੱਟ ਲੱਗਦੀਆਂ ਨੇ। ਤੇ ਆਹ ਆਪਾਂ ਹੈਗੇ ਜੀ ਹਰੇ ਲਸਣ ਦੀਆਂ ਭੂਕਾਂ, ਇਹ ਪਾਵਾਂਗੇ। ਆ ਪਿਆਜ਼ ਲਵਾਂਗੇ ਜੀ, ਆਹ ਲਸਣ ਆ ਜਿਹੜਾ ਉਹ ਆਪਾਂ ਕੁੱਟ ਕੇ ਪਾਵਾਂਗੇ, ਕੁੱਟ ਲਿਆ। ਬਾਕੀ ਨੂਣ ਮਿਰਚ ਆਪਾਂ ਟੇਸਟ ਅਨੁਸਾਰ ਪਾਵਾਂਗੇ ਤੇ ਥੋੜ੍ਹਾ ਜਿਹਾ ਅਦਰਕ ਪਾਵਾਂਗੇ ਜੀ। ਲਓ ਜੀ, ਲਸਣ ਆਪਾਂ ਨੇ ਪਾ ਲਿਆ ਕੜਛੀ ਦੇ ਵਿੱਚ। ਫਿਰ ਬਾਅਦ ਦੇ ਵਿੱਚ ਆਪਾਂ ਇਹਨੂੰ ਤੇ ਕੁੰਡੀ ਸੋਟਾ ਵੀ ਕਹਿ ਦਿੰਦੇ ਆ ਜੀ, ਤੇ ਇਹਨੂੰ ਆਪਾਂ ਜਿਹੜੇ ਕੁੰਡੀ ਇਹਨੂੰ ਅਸੀਂ ਸੁਨਹਿਰਾ ਵੀ ਕਹਿ ਦਿੰਦੇ ਹਾਂ। ਤੇਲ ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਐਡ ਕਰਤਾ ਜੀ ਲਸਣ। ਸਰ੍ਹੋਂ ਦੇ ਤੇਲ ਦਾ ਆਪਾਂ ਲਾਉਂਦੇ ਆ ਤੜਕਾ। ਆਪਾਂ ਜੀ ਜੀਰਾ ਸਾਬਤਾ ਨਹੀਂ ਪਾਉਂਦੇ ਹੈਗੇ, ਆਪਣਾ ਪੀਸ ਭੁੰਨ ਕੇ ਪੀਸ ਕੇ ਰੱਖਿਆ ਹੋਇਆ, ਤੇ ਭੁੰਨਣ ਤੋਂ ਬਗੈਰ ਜਿਵੇਂ ਹੁੰਦਾ ਉਹ ਵੀ ਆਪਣਾ ਪੀਸ ਕੇ ਰੱਖਿਆ ਹੋਇਆ। ਹੁਣ ਆਪਾਂ ਨਾਲੇ ਐਡ ਕਰ ਦਾਂਗੇ ਜੀ ਪਿਆਜ਼। ਇਹ ਸਬਜ਼ੀ ਦੇ ਵਿੱਚ ਜੀ ਪਿਆਜ਼ ਜ਼ਿਆਦਾ ਹੀ ਵਧੀਆ ਲੱਗਦੇ ਨੇ। ਇਹ ਪਿਆਜ਼ ਵੀ ਕਹਿ ਦਿੰਦੇ ਆ ਜੀ ਆਪਾਂ, ਗੱਠੇ ਵੀ ਕਹਿ ਦਿੰਦੇ ਆ, ਤੇ ਕਈ ਜਗ੍ਹਾ ਜੀ ਇਹਨੂੰ ਗੰਢੇ ਵੀ ਕਹਿੰਦੇ ਨੇ, ਹਨਾ। ਸਾਡੇ ਇੱਧਰ ਗੱਠੇ ਵੀ ਕਹਿ ਦਿੰਦੇ ਨੇ ਤੇ ਪਿਆਜ਼ ਵੀ ਕਹਿ ਦਿੰਦੇ ਨੇ। ਲਓ ਜੀ, ਆਪਾਂ ਇਹਨਾਂ ਨੂੰ ਲਾਈਟ ਬਰਾਊਨ ਜਿਹੇ ਹੋਣ ਤੱਕ ਪਕਾਵਾਂਗੇ। ਤੇ ਆਪਾਂ ਜਿਹੜੇ ਪਿਆਜ਼ਾਂ ਦੀਆਂ ਭੂਕਾਂ ਨੇ ਉਹ ਵੀ ਨਾਲੇ ਐਡ ਕਰ ਦਾਂਗੇ। ਦੋ ਕੁ ਮਿੰਟ ਆਪਾਂ ਇਹਨਾਂ ਨੂੰ ਪਹਿਲਾਂ ਇਕੱਲੇ ਲਸਣ ਪਿਆਜ਼ ਨੂੰ ਕਰ ਲਿਆ ਸੀਗਾ ਜੀ, ਤੇ ਫਿਰ ਇਹ ਵੀ ਨਾਲੇ ਆਪਣੀਆਂ ਪੱਕ ਜਾਣਗੀਆਂ। ਇੱਕ ਸਾਈਡ ਆਪਣਾ ਤੜਕਾ ਬਣ ਰਿਹਾ ਤੇ ਇੱਕ ਸਾਈਡ ਆਪਾਂ ਨੇ ਜੀ ਦੋ ਛੋਟੇ ਛੋਟੇ ਆਲੂ ਕੱਟੇ ਨੇ, ਮਾੜੀ ਜਿਹੀ ਹਲਦੀ ਪਾਤੀ ਤੇ ਨਮਕ ਪਾ ਕੇ ਜੀ ਆਪਾਂ ਇਹਨੂੰ ਬੋਇਲ ਕਰ ਲਾਂਗੇ। ਤੇ ਤੁਹਾਨੂੰ ਪਤਾ ਹੀ ਆਲੂ ਆਪਾਂ ਬੋਇਲ ਕਰਕੇ ਪਾਉਣੇ ਆ ਜੀ, ਨਾਲ ਦੀ ਨਾਲੇ ਆਪਣੇ ਆਲੂ ਹੋ ਜਾਣਗੇ। ਤੇ ਇੱਧਰ ਆਪਣਾ ਬਸ ਤੜਕਾ ਵੀ ਬਣ ਕੇ ਤਿਆਰ ਆ, ਕਿਉਂਕਿ ਆਲੂ ਆਪਾਂ ਬਾਅਦ ਦੇ ਵਿੱਚ ਪਾਉਣੇ ਨੇ ਜੀ। ਤੇ ਹੁਣ ਆਪਾਂ ਤੜਕੇ ਦੇ ਵਿੱਚ ਪਾਉਣੇ ਆ ਜੀ ਨੂਣ ਮਿਰਚ। ਆਪਾਂ ਨਮਕ ਪਾਉਣੇ ਆ ਟੇਸਟ ਅਨੁਸਾਰ। ਸਬਜ਼ੀ ਥੋੜ੍ਹੀ ਹੋਈ ਹੈ ਜੀ, ਥੋੜ੍ਹਾ ਜਿਹਾ ਪਾਵਾਂਗੇ ਜੀ ਭੁੰਨਿਆ ਹੋਇਆ ਜੀਰਾ, ਗਰਮ ਮਸਾਲਾ ਤੇ ਧਨੀਆ ਪਾਊਡਰ ਐਡ ਕਰਾਂਗੇ ਆਪਾਂ ਹਲਦੀ, ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਮਿਰਚ। ਮਿਰਚ ਘਰ ਦੀ ਹੈ ਜੀ, ਕੌੜੀ ਬਹੁਤ ਆ। ਤੇ ਹੁਣ ਆਪਾਂ ਜਿਹੜਾ ਇਹਦੇ ਵਿੱਚ ਜੀ ਪਾਣੀ ਐਡ ਕਰਨਾ, ਆਪਾਂ ਜਿਹੜੇ ਕੁੰਡਾ ਜੀ ਆਪਣਾ ਇਹ ਧੋ ਕੇ ਇਹ ਪਾਣੀ ਆਪਾਂ ਇਹਦੇ ਵਿੱਚ ਐਡ ਕਰਾਂਗੇ।
ਉਹਦੀ ਹਲਦੀ ਆਪਾਂ ਨੂੰ ਥੋੜ੍ਹੀ ਜਿਹੀ ਘੱਟ ਲੱਗਦੀ ਹੈ ਤੇ ਹਲਦੀ ਆਪਾਂ ਥੋੜ੍ਹੀ ਜਿਹੀ ਹੋਰ ਐਡ ਕਰ ਦਿੰਦੇ ਹਾਂ। ਜੀ ਆਪਾਂ ਧੋ ਕੇ ਉਹੀ ਪਾਣੀ ਪਾਤਾ। ਹੁਣ ਆਪਾਂ ਦੋ ਕੁ ਮਿੰਟ ਲਈ ਇਹਨੂੰ ਪਕਾਵਾਂਗੇ ਜੀ, ਫਿਰ ਜਿਹੜਾ ਲੂਣ ਮਿਰਚ ਆਪਣਾ ਪੱਕ ਜੂ। ਵੈਸੇ ਹਲਦੀ ਤੜਕੇ ਦੇ ਵਿੱਚ ਸਹੀ ਹੈ ਜੀ, ਕੈਮਰੇ ਦੇ ਵਿੱਚ ਥੋੜ੍ਹੀ ਜਿਹੀ ਘੱਟ ਲੱਗਦੀ ਹੈ। ਆਪਾਂ ਨੂੰ ਢੱਕ ਦਿੰਦੇ ਹਾਂ ਜੀ। ਢੱਕ ਕੇ ਸਿਮ ਗੈਸ 'ਤੇ ਦੋ ਕੁ ਮਿੰਟ ਲਈ ਪਕਾਵਾਂਗੇ। ਉਹਦੇ ਨਾਲ ਦੀ ਨਾਲ ਆਪਣੇ ਆਲੂ ਬੋਇਲ ਹੋ ਜਾਣਗੇ। ਲਓ ਜੀ, ਦੋ ਕੁ ਮਿੰਟ ਲਈ ਆਪਾਂ ਪਕਾ ਲਿਆ ਤੇ ਹੁਣ ਆਪਾਂ ਫਲੀਆਂ ਐਡ ਕਰਾਂਗੇ ਜੀ। ਫਲੀਆਂ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਅਦਰਕ ਕੱਟ ਲਿਆ, ਦੋ ਕੁ ਫਾੜੀਆਂ, ਉਹ ਵੀ ਨਾਲੇ ਵਿੱਚ ਐਡ ਕਰ ਦਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਜੀ। ਹਰੀ ਸਬਜ਼ੀ ਤਾਂ ਜੀ ਕੋਈ ਵੀ ਹੋਵੇ ਖਾਣੀ ਚੰਗੀ ਰਹਿੰਦੀ ਹੈ। ਇਹ ਫਲੀਆਂ ਜਿੰਨੇ ਕੁ ਲੱਗਦੀਆਂ ਹੁੰਦੀਆਂ ਨੇ ਜੀ, ਤੋੜ ਕੇ ਰੱਖ ਲੈਂਦੇ ਹੁੰਦੇ ਹਾਂ। ਇਹ ਚਾਰ ਪੰਜ ਦਿਨ ਦੀਆਂ ਫਲੀਆਂ ਆਪਾਂ ਇਕੱਠੀਆਂ ਕਰਕੇ ਬਣਾ ਲਈ ਸਬਜ਼ੀ। ਹੁਣ ਤਿੰਨ ਚਾਰ ਦਿਨ ਦੀ ਪੈਂਦੀ ਹੈ ਜੀ ਧੁੰਦ, ਹੁਣ ਥੋੜ੍ਹੀ ਜਿਹੀ ਫਰਕ ਪੈ ਗਿਆ ਤੇ ਜੇ ਧੁੱਪਾਂ ਜਿਹੀਆਂ ਨਿਕਲਣ ਲੱਗ ਜਾਣਗੀਆਂ ਜੀ, ਫੇਰ ਲੱਗਣਗੀਆਂ ਫਲੀਆਂ। ਹੁਣ ਜੇ ਨਾ ਵੇਲ ਨੂੰ ਲੱਗੀ ਜਾਣੀਆਂ ਨੇ ਫਲੀਆਂ। ਚਲੋ ਵਿੱਚ ਕਦੇ ਕਦਾਈ ਸਬਜ਼ੀ ਬਣ ਜਾਂਦੀ ਹੈ ਨਾ ਜੀ, ਟਾਈਮ ਸਰ ਜਾਂਦਾ। ਤੇ ਫਿਰ ਆਪਾਂ ਫਰਵਰੀ ਦੇ ਐਂਡ ਦੇ ਵਿੱਚ ਇਹਨਾਂ ਦੇ ਫੇਰ ਬੀਜ ਬੀਜ ਦਿੰਦੇ ਹੁੰਦੇ ਆ ਜੀ, ਫਿਰ ਹੋਰ ਬੇਲਾਂ ਉੱਗ ਆਉਂਦੀਆਂ ਨੇ ਤੇ ਉਹ ਆਪਣੇ ਸਾਰੇ ਗਰਮੀ ਗਰਮੀ ਵਧੀਆ ਲੱਗਦੀਆਂ ਨੇ ਜੀ। ਸਾਰੇ ਭੈਣ ਭਰਾ ਜੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਵੀਡੀਓ ਦੇਖਦੇ ਨੇ, ਧੰਨਵਾਦ ਆ ਜੀ। ਤੇ ਮੈਂ ਵੀ ਜੀ ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਸਾਰਿਆਂ ਦੀ ਨਾ ਵੀਡੀਓ ਵੀ ਆਪਾਂ ਫੁੱਲ ਵੀਡੀਓ ਦੇਖਦੇ ਹੁੰਦੇ ਹਾਂ, ਕਿਸੇ ਦੀ ਵੀ ਵੀਡੀਓ ਵਿੱਚ ਸਕਿੱਪ ਨਹੀਂ ਕਰਦੇ ਹੈਗੇ। ਮੈਂ ਲਾ ਕੇ ਰੱਖ ਦਿੰਦੀ ਹੁੰਦੀ ਹਾਂ ਜੀ, ਤੇ ਜੇ ਐਡ ਆਉਂਦੀ ਹੁੰਦੀ ਹੈ ਤੇ ਉਹ ਵੀ ਵਿੱਚੇ ਚੱਲ ਜਾਂਦੀ ਹੈ ਨਾ, ਕਿਉਂਕਿ ਹਰੇਕ ਬੰਦਾ ਮਿਹਨਤ ਕਰਦਾ ਤੇ ਹੈ ਨਾ, ਆਏਂ ਨਾ ਸੋਚਿਆ ਕਰੋ ਤੇ ਵੀ ਤੁਹਾਡੀ ਵੀਡੀਓ ਵੀ ਪੂਰੀ ਨਹੀਂ ਦੇਖਦੇ। ਮੈਂ ਹਰੇਕ ਦੀ ਵੀਡੀਓ ਪੂਰੀ ਦੇਖ ਦਿੰਦੀ ਹੁੰਦੀ ਹਾਂ ਜੀ, ਕੰਮ ਕਰਦੀ ਹੁੰਦੀ ਹਾਂ ਕੋਲੇ ਫੋਨ 'ਤੇ ਲਾ ਲੈਂਦੀ ਹਾਂ ਤੇ ਕਦੇ ਐਡ ਵੀ ਮੈਂ ਸਕਿੱਪ ਨਹੀਂ ਕੀਤੀ ਹੈਗੀ ਤੇ ਪੂਰੀ ਵੀਡੀਓ ਦੇਖਦੇ ਹੁੰਦੇ ਹਾਂ ਜੀ। ਤੇ ਆਪਾਂ ਨੂੰ ਵੀ ਆਪਣੇ ਭੈਣ ਭਾਈਆਂ ਤੇ ਸਾਰਿਆਂ ਤੇ ਵਿਸ਼ਵਾਸ ਆ ਜੀ। ਇਸੇ ਤਰ੍ਹਾਂ ਆਪਣਾ ਪਿਆਰ, ਸਪੋਰਟ, ਵਿਸ਼ਵਾਸ ਬਣਾਈ ਰੱਖਿਓ ਜੀ। ਇਹਦੀ ਸਬਜ਼ੀ ਆਪਣੀ ਬਣ ਰਹੀ ਆ, ਆਪਾਂ ਵਿੱਚ ਵਿੱਚ ਇਹਨੂੰ ਚੈੱਕ ਕਰ ਲੈਂਦੇ ਹਾਂ। ਥੋੜ੍ਹੀ ਆਪਣਾ ਫਲੀਆਂ ਨਰਮ ਹੋ ਜਾਣ, ਆਪਾਂ ਫੇਰ ਆਲੂ ਐਡ ਕਰਾਂਗੇ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਮੰਮੀ ਦਾ ਸਾਗ ਤੇ ਤੋੜਨੇ ਵਾਲਾ ਹੋ ਗਿਆ ਜੀ ਵਧੀਆ। ਹੁਣ ਆਪਾਂ ਕੱਲ੍ਹ ਨੂੰ ਤੋੜਾਂਗੇ ਜੀ, ਗੰਦਲਾਂ ਹੋ ਗਈਆਂ, ਤੋੜ ਕੇ ਬਣਾਵਾਂਗੇ ਸਾਗ।
ਵਧੀਆ ਹੋ ਗਈ ਜੀ ਗੰਦਲ, ਤੋੜਨੇ ਵਾਲੀਆਂ ਹੋ ਗਈਆਂ। ਪਹਿਲਾਂ ਪੱਤਾ ਪੱਤਾ ਜਿਹਾ ਹੀ ਸੀਗਾ। ਟਾਈਮ ਆ, ਆਪਾਂ ਆਟਾ ਵੀ ਛਾਣ ਕੇ ਕਰ ਲਿਆ ਤਿਆਰ। ਹੁਣ ਆਪਾਂ ਇਹ 'ਚ ਆਲੂ ਐਡ ਕਰ ਦਾਂਗੇ। ਲਓ ਜੀ, ਫਲੀਆਂ ਆਪਣੀਆਂ ਕਾਫੀ ਹੋ ਗਈਆਂ ਨਰਮ। ਹਲਦੀ ਵੈਸੇ ਇਹਦੇ 'ਚ ਪੂਰੀ ਆ ਜੀ, ਕੈਮਰੇ ਦੇ ਵਿੱਚ ਐਂ ਲੱਗਦੀ ਹੈ ਵੀ ਜਿਵੇਂ ਸਬਜ਼ੀ 'ਚ ਹਲਦੀ ਨਹੀਂ ਪਾਈ ਹੁੰਦੀ। ਆਪਾਂ ਛੋਟੇ ਛੋਟੇ ਦੋ ਹੀ ਆਲੂ ਪਾਏ ਨੇ ਜੀ। ਇੱਕ ਆਪਣੇ ਪਈ ਆ ਜੀ ਮੋਠਾਂ ਦੀ ਦਾਲ ਵੀ ਪਈ ਹੈ, ਤੇ ਨਾਲ ਆਪਾਂ ਬਣਾ ਲਈਏ ਸਬਜ਼ੀ। ਗੈਸ ਨੂੰ ਆਪਾਂ ਬਿਲਕੁਲ ਸਿਮ ਕਰ ਦਾਂਗੇ ਜੀ। ਤੇ ਸਿਮ ਕਰਕੇ ਆਪਾਂ ਇਹਨੂੰ ਢੱਕ ਦਾਂਗੇ, ਸਿਮ ਗੈਸ ਤੇ ਪਕਾਵਾਂਗੇ ਜੀ। ਵਿੱਚ ਇੱਕ ਦੋ ਵਾਰੀ ਆਪਾਂ ਇਹਨੂੰ ਨਾਲ ਦੀ ਨਾਲ ਚੈੱਕ ਵੀ ਕਰਦੇ ਰਹਾਂਗੇ ਜੀ। ਕਈ ਦਿਨ ਹੋ ਗਏ ਹੁਣ ਤਾਂ ਧੁੱਪ ਨਹੀਂ ਨਿਕਲੀ, ਧੁੰਦ ਪਈ ਹੈ ਜੀ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ। ਗੈਸ ਆਪਾਂ ਨੇ ਕਰਤਾ ਜੀ ਬੰਦ। ਸਾਰੇ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ ਜੀ, ਹੱਸਦੇ ਵੱਸਦੇ ਰਹੋ ਜੀ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਆ ਜੀ।